ਤੇ ਅ, ਸਾਰੇ ਪੱਤਰਕਾਰ ਵੀਰਾਂ ਨੂੰ ਜੀ ਆਇਆਂ, ਤੁਹਾਡਾ ਸ਼ੁਕਰੀਆ ਤੁਸੀਂ ਇੱਥੇ ਟਾਈਮ ਕੱਢਿਆ ਤੇ ਮੇਰੇ ਪਾਰਟੀ ਦੇ ਜਿਹੜੇ ਜੁਝਾਰੂ ਵਰਕਰ ਨੇ ਉਹਨਾਂ ਦਾ ਵੀ ਧੰਨਵਾਦ ਹੈ। ਅੱਜ ਜਿਹੜਾ ਮੇਨ ਮਕਸਦ ਹੈ ਪ੍ਰੈਸ ਕਾਨਫਰੰਸ ਕਰਨ ਦਾ, ਕੱਲ੍ਹ ਮੈਨੂੰ ਪਤਾ ਲੱਗਾ ਔਰ ਮੈਨੂੰ ਉਹ ਪ੍ਰੈਸ ਕਾਨਫਰੰਸ ਦੀ ਜਿਹੜੀ ਉਹ ਵੀਡੀਓ ਭੇਜੀ ਸਾਡੇ ਬੜੇ ਸਤਿਕਾਰਯੋਗ, ਬੜੇ ਮਸ਼ਹੂਰ ਲੀਡਰ, ਇੱਕ ਬੜਾ ਮਸ਼ਹੂਰ ਪਰਿਵਾਰ, ਐਮਐਲਏ ਸਾਹਿਬ ਸਰਦਾਰ ਅ, Rana ਸਾਹਿਬ ਇੰਦਰ ਪ੍ਰਤਾਪ ਜੀ, ਉਹਨਾਂ ਨੇ ਵਿੱਚ ਇੱਕ ਆਪਣੀ ਪ੍ਰੈਸ ਕਾਨਫਰੰਸ ਕਰਦਿਆਂ ਇੱਕ ਗੱਲ ਕਹੀ ਵੀ ਪਿਛਲਾ ਤੇ ਕਰਪਸ਼ਨ ਕਰਦਾ ਸੀ ਤੇ ਅਗਲਾ ਉਹਦਾ ਵੀ ਪਿਓ ਹੈ, ਬੀਡੀਓ ਕੋਲੋਂ ਇੱਕ ਲੱਖ ਰੁਪਈਆ ਜਿਹੜਾ ਉਦਾਂ ਹੀ ਫੜ ਲੈਂਦਾ। ਮੇਰੀ ਹੁਣ ਡਿਊਟੀ ਬਣਦੀ ਸੀ ਕਿ ਜਾਂ ਤੇ ਮੈਂ ਚੁੱਪ ਕਰ ਜਾਂ ਤੇ ਜਾਂ ਫਿਰ ਮੈਂ ਸਪਸ਼ਟ ਕਰ ਦਿਆਂ, ਪਰ ਇਸ ਤੋਂ ਬਾਅਦ ਮੈਂ ਕਦੇ ਆਪਣੀ ਇਮਾਨਦਾਰੀ ਦਾ ਸ- ਸਬੂਤ ਨਹੀਂ ਦੇਣਾ, ਨਾ ਮੈਂ ਕੋਈ ਸਪਸ਼ਟ ਕਰਨਾ, ਮੈਨੂੰ ਲੋੜ ਨਹੀਂ। ਬਹੁਤ ਲੋਕ ਬਕਵਾਸ ਕਰਦੇ ਆ, ਉਹ ਕਰਦੇ ਰਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹਦੇ ਵਿੱਚ ਹੁਣ ਇਹ ਹੈ, ਆਪਣੇ ਆਪ ਨੂੰ ਕਲੀਅਰ ਕਰਨ ਲਈ ਜਾਂ ਤੇ ਮੈਂ ਇਹ ਕਹਿ ਦਿਆਂ, ਇੰਨਾ ਕੁ ਜਵਾਬ ਦੇ ਦਿਆਂ ਵੀ ਮੈਂ ਕਰਪਟ ਨਹੀਂ ਆ, ਮੈਂ ਕਦੇ ਪੈਸਾ ਨਹੀਂ ਲਿਆ। ਇਹਦੇ ਵਿੱਚ ਅੱਧ ਪਚੱਧ ਜਿਹੜੇ ਨੇ ਉਹ ਸੋਚਣਗੇ ਵੀ ਬੜਾ ਢਿੱਲਾ ਜਿਹਾ ਜਵਾਬ ਹੈ, ਕਈ ਕਹਿਣਗੇ ਹੋ ਸਕਦਾ ਕਰਦਾ, ਕਰਪਸ਼ਨ ਕਰਦਾ। ਜਾਂ ਫਿਰ ਮੈਂ ਇਹ ਕਹਾਂ ਭਾਈ ਸਬੂਤ ਲਿਆ। ਸਬੂਤ ਅਗਰ ਇਮਾਨਦਾਰੀ ਨਾਲ ਤੇ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦਾ ਮੇਰੀ ਕਰਪਸ਼ਨ ਦਾ, ਕੋਈ ਕਹਿ ਨਹੀਂ ਸਕਦਾ ਕਿ ਇੱਕ ਪੈਸਾ ਵੀ ਮੈਂ ਖਾਧਾ ਹੈ। ਪਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਇੱਕ ਡੀਐਸਪੀ ਨੂੰ ਇੱਕ ਲੇਡੀ ਨੂੰ ਖੜਿਆਂ ਕਰਕੇ ਉਹਦੇ ਕੋਲ ਰੇਪ ਦਾ ਇਲਜ਼ਾਮ ਇੱਕ ਡੀਐਸਪੀ, ਕਿਉਂਕਿ ਉਹ ਡੀਐਸਪੀ ਦੀ ਮੰਨਦਾ ਨਹੀਂ ਸੀਗਾ, ਰੇਪ ਦਾ ਪਰਚਾ ਹੋਇਆ ਔਰ ਉਹ ਬੰਦਾ ਕੋਰਟ ਨੇ ਬਰੀ ਕਰ ਦਿੱਤਾ, ਉਹਦੀ ਜ਼ਿੰਦਗੀ ਰੋਲ ਦਿੱਤੀ। ਸੋ ਇਹ ਝੂਠੀਆਂ ਐਵੀਡੈਂਸ ਪੈਦਾ ਕਰ ਸਕਦਾ ਹੈ, ਤਾਕਤ ਹੈ, ਪੈਸਾ ਹੈ। ਪਰ ਮੈਂ ਹੁਣ ਇਸ ਤੋਂ ਉੱਤੇ ਇੱਕ ਗੱਲ ਹੁਣ ਕਹਿਣਾ, ਜੇ ਇਹਦੇ 'ਚ ਇੰਨੀ ਵੀ ਗੈਰਤ ਹੈਗੀ ਹੈ, ਇੰਨੀ ਕੁ ਗੈਰਤ, ਮੈਂ ਗਿਆਰਾਂ ਤਰੀਕ ਨੂੰ ਸਵੇਰੇ ਨੌਂ ਵਜੇ ਬੇਰ ਸਾਹਿਬ ਜਾਊਂਗਾ, ਉੱਥੇ ਟਾਈਮ ਦੇ ਦਿੰਨਾ, ਮੇਰੀ ਪ੍ਰੈਸ ਕਾਨਫਰੰਸ ਸੁਣ ਲਵੇ, ਜੇ ਟਾਈਮ ਚੇਂਜ ਕਰਨਾ ਟਾਈਮ ਚੇਂਜ ਕਰ ਲਵੇ, ਦਿਨ ਚੇਂਜ ਕਰ ਲਵੇ, ਪਰ ਮੈਂ ਗਿਆਰਾਂ ਤਰੀਕ ਦਾ ਉਹਨੂੰ ਟਾਈਮ ਦਿੰਨਾ, ਨਹਾ ਧੋ ਕੇ ਆ ਜਾ। ਪਰਮਾਤਮਾ ਦੀ ਕਚਹਿਰੀ 'ਚ ਜੇ ਕੋਈ ਝੂਠ ਬੋਲੂਗਾ, ਪਿੱਛੇ ਵੀ ਸਜ਼ਾ ਮਿਲੀਆਂ ਲੋਕਾਂ ਨੂੰ ਔਰ ਮਿਲੂਗੀ। ਜੇ ਦਸ ਰੁਪਈਏ ਛੱਡੋ, ਇੱਕ ਪੈਸੇ ਦੀ ਕਰਪਸ਼ਨ ਮੈਂ ਕੀਤੀ ਹੋਵੇ, ਮੈਂ ਸਹੁੰ ਖਾਊਂਗਾ ਔਰ ਇਹ ਵੀ ਸਹੁੰ ਖਾਵੇ, ਆ ਜਾਵੇ ਜੇ ਹੁਣ ਇਹ 'ਚ ਗੈਰਤ ਹੈ ਤੇ। ਸੋ ਮੈਂ ਇਹ ਕਹੂੰਗਾ ਵੀ ਇੱਕ ਪੈਸਾ ਵੀ ਜੇ ਮੈਂ ਕਰਪਸ਼ਨ ਕੀਤੀ ਹੈ ਤੇ ਮੈਂ ਅਰਦਾਸ ਕਰੂੰਗਾ ਕਿ ਪਰਮਾਤਮਾ ਜੀ ਤੂੰ ਦੇਖ ਲਵੀਂ, ਮੈਂ ਕਰਪਸ਼ਨ ਨਹੀਂ ਕੀਤੀ, ਮੈਂ ਨਹੀਂ ਕਰਦਾ ਕਰਪਸ਼ਨ। ਇਹੋ ਜਿਹੀਆਂ ਜਿਹੜੀਆਂ ਖੇਵਾਂ ਖਾਣ ਦੀ ਇਹਨਾਂ ਨੂੰ ਆਦਤ ਹੈ। ਸੋ ਇਹ ਤੇ ਮੇਰੀ ਇਹ ਕਰਪਸ਼ਨ ਦਾ ਜਿਹੜਾ ਜਵਾਬ ਹੈ। ਦੇਖੋ, ਅੱਜ ਕਿਸੇ ਬੰਦੇ ਨੂੰ ਪੁੱਛੋ ਵੀ ਯਾਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਕਲੀਫ ਕਾਹਦੀ ਹੈ ਤੁਹਾਨੂੰ? ਦੋ ਗੱਲਾਂ ਨੇ, ਤਿੰਨ ਗੱਲਾਂ ਬਲਕਿ। ਨੰਬਰ ਇੱਕ, ਕਹਿੰਦੇ ਨਸ਼ਿਆਂ ਤੋਂ ਬਹੁਤ ਤੰਗ ਆ ਅਸੀਂ। ਨੰਬਰ ਦੋ ਦੇ ਉੱਤੇ ਕਹਿੰਦੇ ਕਰਪਸ਼ਨ ਬਹੁਤ ਹੈ। ਨੰਬਰ ਤਿੰਨ ਦੇ ਉੱਤੇ ਲੁੱਟਾਂ ਖੋਹਾਂ ਬਹੁਤ ਨੇ। ਮੈਂ ਤਿੰਨਾਂ ਦਾ ਹੀ ਜਵਾਬ ਦੇਣਾ। ਦੋ ਚੀਜ਼ਾਂ, ਕਰਪਸ਼ਨ ਤੇ ਨਸ਼ੇ, ਜਦੋਂ ਮੁੱਢ ਡੈਮੋਕ੍ਰੇਸੀ ਦਾ ਇਲੈਕਸ਼ਨ ਹੁੰਦੀ ਹੈ ਤੇ ਐਸ ਹਲਕੇ ਦੇ ਵਿੱਚ ਪੈਸੇ ਦੇ ਕੇ ਵੋਟਾਂ ਲਈਆਂ, ਪੰਦਰਾਂ ਪੰਦਰਾਂ ਸੌ ਰੁਪਏ, ਸਾਰਿਆਂ ਨੂੰ ਪਤਾ ਹੈ। ਇਹ ਵੀ ਸਹੁੰ ਖਾ ਜਾ ਵੀ ਮੈਂ ਨਹੀਂ ਦਿੱਤੇ। ਨਸ਼ੇ ਹਰ ਤਰ੍ਹਾਂ ਦੇ, ਸ਼ਰਾਬ ਤੇ ਚਲੋ ਆਪਣੀਆਂ ਫੈਕਟਰੀਆਂ ਨੇ, ਚਿੱਟਾ, ਗੋਲੀਆਂ, ਆਪਣਾ ਪੋਸਤ ਪੋਸਤ ਆ ਭੁੱਕੀ ਜਿਹੜੀ ਹੈ, ਅਫੀਮ, ਹਰ ਤਰ੍ਹਾਂ ਦਾ ਨਸ਼ਾ ਵੰਡਿਆ ਗਿਆ। ਤੇ ਜਦੋਂ ਪੰਦਰਾਂ ਸੌ ਰੁਪਏ ਵੰਡੇ ਉਦੋਂ ਕਰਪਸ਼ਨ ਦੀ ਜੜ੍ਹ ਬੰਨ੍ਹ ਦਿੱਤੀ, ਤੇ ਜਦੋਂ ਨਸ਼ੇ ਵੰਡੇ ਨਸ਼ਿਆਂ ਦੀ ਜੜ੍ਹ ਬੰਨ੍ਹੀ। ਤੇ ਫਿਰ ਕੌਣ ਬੰਦਾ ਜ਼ਿੰਮੇਵਾਰ ਆ ਅੱਜ ਪੰਜਾਬ ਨੂੰ ਬਰਬਾਦ ਕਰਨ ਵਾਲਾ? ਔਰ ਨਸ਼ੇ ਵਾਲੇ ਜਿਹੜੇ ਆ ਉਹ ਲੁੱਟਾਂ ਖੋਹਾਂ ਕਰਦੇ ਆ। ਤਿੰਨ ਚੀਜ਼ਾਂ ਨੂੰ ਪੀੜਤ ਹੈ, ਇਹਨਾਂ ਨੂੰ ਕਹੋ ਕੌਣ ਜ਼ਿੰਮੇਵਾਰ ਆ ਤਿੰਨਾਂ ਚੀਜ਼ਾਂ ਵਾਸਤੇ? ਜਿਹੜੇ ਨਸ਼ੇ ਵੰਡਦੇ ਆ, ਪੈਸੇ ਦੀ ਵੋਟ, ਪੈਸੇ ਦੇ ਕੇ ਵੋਟਾਂ ਖਰੀਦਦੇ ਆ, ਉਹ ਬੰਦੇ ਜ਼ਿੰਮੇਵਾਰ ਨੇ। ਦੂਸਰੀ ਗੱਲ, ਇਹਨੂੰ ਚੈਲੰਜ ਕੀਤਾ ਸੀ ਵਾਲੀਏ ਨੇ, ਐਚ ਐਸ ਵਾਲੀਆ ਜਿਹੜਾ ਹਲਕਾ ਇੰਚਾਰਜ ਹੈ ਕਪੂਰਥਲੇ ਦਾ, ਵੀ ਤੂੰ ਸਹੁੰ ਖਾ ਕੇ ਪੈਸਾ ਨਾ ਵੰਡੀਂ, ਸ਼ਰਾਬ ਨਾ ਵੰਡੀਂ, ਨਸ਼ੇ ਨਾ ਵੰਡੀਂ ਤੇ ਮੇਰੇ ਨਾਲ ਇਲੈਕਸ਼ਨ ਲੜ ਲਵੀਂ, ਜੇ ਮੈਂ ਹਾਰ ਜਾਨਾ ਤੇ ਸਾਰੀ ਜ਼ਿੰਦਗੀ ਤੇਰੀ ਚਾਕਰੀ ਕਰੂੰਗਾ। ਉਹਦਾ ਚੈਲੰਜ ਕਿਉਂ ਨਹੀਂ ਕਬੂਲ ਕੀਤਾ ਜੀ ਇਹਨੇ? ਚੈਲੰਜ ਕਬੂਲ ਕਰ ਲਿਆ ਅਜੇ ਕਿ ਅਕਾਲੀ ਦਲ ਦਾ ਗ੍ਰਾਫ ਜਿਹੜਾ ਬਹੁਤ ਜ਼ਿਆਦਾ ਡਾਊਨ ਹੈ। ਤੇ ਸੇਮ ਗੱਲ ਮੈਂ ਕਹਿਣਾ ਵਾਂ, ਆ ਜਾਵੇ ਇਲੈਕਸ਼ਨਾਂ ਤੋਂ ਮੈਨੂੰ ਪਤਾ ਅੱਗੋਂ ਰੇਟ ਵਧਾ ਦੇਗਾ, ਸ਼ਾਇਦ ਤੂੰ ਹੋਰ ਜਿੱਤ ਜਾਏਗਾ, ਤੇ ਪਰ ਆ ਜਾਵੇ ਜਦੋਂ ਦੇਖਣਾ ਇਹ ਦੇਖ ਲਵੇ। ਇਹਨੇ ਬੀਜ ਬੋ ਦਿੱਤੇ ਇਹੋ ਜਿਹੇ ਬੰਦਿਆਂ ਨੇ। ਜ਼ਿੰਦਗੀ 'ਚ ਅੱਗੋਂ ਤੁਸੀਂ ਆਪਣਾ ਲੀਡਰ ਕਦੇ ਇਮਾਨਦਾਰ ਨਹੀਂ ਚੁਣ ਸਕਦੇ, ਤੁਸੀਂ ਕਰਪਟ ਲੀਡਰ, ਨਸ਼ੇ ਵੰਡਣ ਵਾਲੇ ਲੀਡਰ ਚੁਣੋਗੇ, ਇਲੈਕਸ਼ਨ ਉਹਨਾਂ ਦੀ ਰਹਿ ਜਾਣੀ ਹੈ, ਇਮਾਨਦਾਰਾਂ ਦੀ ਇਲੈਕਸ਼ਨ ਨਹੀਂ ਰਹਿਣੀ। ਇਹ ਬੀਜ ਬੋ ਦਿੱਤੇ ਹੈ ਇਸ ਬੰਦੇ ਨੇ। ਬਾਕੀ ਮੈਂ ਪੈਸੇ 'ਚ ਕਦੇ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ। ਕਰਪਸ਼ਨ ਦਾ ਮੈਂ ਜਵਾਬ ਦਿੱਤਾ, ਪਰ ਮੈਂ ਹੰਕਾਰ ਨਹੀਂ ਹੈ ਮੈਨੂੰ। ਮੈਂ ਦਾਅਵੇ ਨਾਲ ਕਹਿਣਾ ਵੀ ਮੇਰੀ ਜੁੱਤੀ ਵਰਗਾ ਵੀ ਨਹੀਂ ਹੈ। ਪੈਸਾ ਉਹਦੇ ਕੋਲ ਹੋਊਗਾ। ਮੈਂ ਉਂਗਲਾਂ ਤੇ ਗਿਣ ਲਿਆ ਜੇ, ਲਿਸਟ ਲੈ ਲਿਆ ਜੇ, ਕਿੰਨੇ ਸਪੋਰਟਸਮੈਨ ਤਿਆਰ ਕੀਤੇ ਆ, ਕਿੰਨੇ ਮੈਂ ਪਲੇਅਰ, ਕਿੰਨਿਆਂ ਦੀਆਂ ਜ਼ਿੰਦਗੀਆਂ ਸਵਾਰੀਆਂ, ਕਿੰਨਿਆਂ ਨੂੰ ਖੇਡਾਂ ਵਾਲੇ ਪਾਸੇ ਲਾਇਆ, ਕਿੰਨਿਆਂ ਨੂੰ ਪੜ੍ਹਾਈ ਵਾਲੇ ਪਾਸੇ ਲਾਇਆ। ਇਹਨੇ ਬੱਚੇ ਮਾਰੇ ਲੋਕਾਂ ਦੇ, ਨਸ਼ਿਆਂ 'ਚ ਪਾ ਕੇ ਅੱਡੇ ਬਣਾਤੇ। ਸੋ ਫਰਕ ਹੈ, ਬਹੁਤ ਫਰਕ ਹੈ। ਪੈਸੇ ਪੈਸੇ ਕੋਈ ਇਹ ਨਹੀਂ ਹੈ ਕੋਈ ਪੈਸੇ ਹੈ ਤੇ ਕੋਈ ਵੱਡਾ ਹੋ ਜਾਂਦਾ। ਸਾਨੂੰ ਅੱਜ ਵੀ ਬੰਬੇ ਤੱਕ, ਕੱਲ੍ਹ ਹੀ ਆ ਪਰਸੋਂ ਮੈਂ ਉੱਥੋਂ ਹੀ ਆਇਆ, ਪਰਸੋਂ ਉੱਥੇ ਸੀਗੀ ਆਪਣਾ ਫੰਕਸ਼ਨ ਸੀ, ਇੰਡੀਆ ਚੋਂ ਪੰਜ ਬੰਦੇ ਸਿਲੈਕਟ ਕੀਤੇ ਤੇ ਮੈਨੂੰ ਉੱਥੇ ਸਨਮਾਨਿਤ ਕੀਤਾ ਗਿਆ। ਮੈਂ ਹੰਕਾਰ ਨਹੀਂ ਹੈ, ਮੈਂ ਪਰਮਾਤਮਾ ਕੋਲੋਂ ਡਰ ਕੇ ਕਹਿਣਾ। ਦੂਜੀ ਗੱਲ ਇਹ ਹੈ ਕਿ ਇਹ ਬੰਦਾ ਕਹਿੰਦਾ ਹੈ ਜੀ, ਕੱਲ੍ਹ ਕਹਿ ਰਿਹਾ ਸੀ ਪਤਾ ਨਹੀਂ ਪੰਦਰਾਂ ਕਰੋੜ ਰੁਪਏ ਦਾ ਉਹ ਸੀਵਰੇਜ ਪਾਤਾ, ਫਲਾਣ ਕਰ ਦਿੱਤਾ। ਝੂਠ ਦੀ ਰਾਜਨੀਤੀ, ਝੂਠ ਦੀ ਰਾਜਨੀਤੀ ਕਿੱਦਾਂ ਹੈ ਵੀ ਜਦੋਂ ਤੁਹਾਨੂੰ ਯਾਦ ਹੋਊਗਾ ਪ੍ਰੈਸ ਕਾਨਫਰੰਸ ਕੇ ਕਰ ਕਰਕੇ ਕਹਿੰਦਾ ਹੁੰਦਾ ਸੀਗਾ ਕਿ ਮੈਂ ਆਹ ਚੀਜ਼ ਵੀ ਜਿਹੜੀ ਹੈ ਆਹ ਸੀਵਰੇਜ ਪਾ ਦੇਣ ਲੱਗਾ, ਮੈਂ ਆਹ ਕਰ ਦੇਣ ਲੱਗਾ, ਮੈਂ ਉਹ ਕਰ ਦੇਣ ਲੱਗਾ। ਤੇ ਜਦੋਂ ਸ਼ਹਿਰ ਪੱਟਿਆ ਗਿਆ, ਲੋਕਾਂ ਨੂੰ ਤਕਲੀਫ ਹੋਈ, ਰੌਲਾ ਪੈ ਗਿਆ, ਚੁੱਪ ਰਿਹਾ ਇਹ ਸਾਰਾ ਸਾਲ। ਤੇ ਹੁਣ ਪਤਾ ਹੈ ਕਿ ਮਾਰਚ ਦੇ ਵਿੱਚ ਪਲਾਂਟ ਸ਼ੁਰੂ ਹੋ ਜਾਣੇ ਨੇ, ਸੂਹ ਕੱਢ ਲੈਂਦਾ ਹੈ ਅਫਸਰ ਉਫਸਰ ਸਾਰੇ ਨੇ। ਜਦੋਂ ਪਲਾਂਟ ਸ਼ੁਰੂ ਹੋ ਜਾਣਾ ਮਾਰਚ ਦੇ ਵਿੱਚ, ਸਾਰੇ ਕੰਮ ਸ਼ਹਿਰ ਦੇ ਹੋ ਜਾਣੇ, ਸਾਰਾ ਕੁਝ ਵਧੀਆ ਹੋ ਜਾਣਾ। ਤੇ ਹੁਣ ਫੇਰ ਪ੍ਰੈਸ ਕਾਨਫਰੰਸ ਲਈ ਆ ਗਿਆ। ਜੇ ਲੋਕਾਂ ਨੂੰ ਤਕਲੀਫ ਹੋਈ ਤੇ ਸੱਜਣ ਸਿੰਘ ਦੇ ਖਾਤੇ 'ਚ ਪਾ ਦਿਓ, ਤੇ ਜੇ ਕ੍ਰੈਡਿਟ ਲੈਣਾ ਤੇ ਆਪਣੇ ਲਈ ਲੈ ਲਓ। ਆ ਜਿਹੜਾ ਕਹਿੰਦਾ ਸੀਗਾ ਮੈਂ ਉਹ ਪਾਈਪ ਪਵਾਉਣਾ ਤਲਵੰਡੀ ਜਿਹੜਾ, ਸਾਰਿਆਂ ਨੂੰ ਪਤਾ, ਸਹੁੰ ਪਵਾ ਕੇ ਪੁੱਛ ਲਓ, ਸਾਰੀ ਮਨਜ਼ੂਰੀ ਮਜਾਰੀ ਅਫਸਰਾਂ ਨਾਲ ਗੱਲ ਕਰਕੇ। ਤੇ ਮੈਂ ਡਾਕਟਰ ਬਲਵਿੰਦਰ ਨੂੰ ਤੇ ਸਾਡੇ ਹਲ ਉੱਥੇ ਬਲਾਕ ਇੰਚਾਰਜ ਨੇ ਕਮਲ ਹੁਣਾਂ ਨੂੰ ਕਿਹਾ ਸੀ ਵੀ ਪਾ ਦਿਓ, ਸ਼ੁਰੂ ਕਰ ਦਿਓ। ਉਹਨਾਂ ਦੋ ਤਿੰਨ ਦਿਨ ਲੇਟ ਕਰ ਦਿੱਤਾ, ਇਹਨੂੰ ਸੂਹ ਮਿਲ ਗਿਆ ਤੇ ਕੱਲ੍ਹ ਇਹਨੇ ਕਹਿ ਦਿੱਤਾ ਜੀ ਉਹ ਮੈਂ ਕਰਾ ਰਿਹਾ। ਇਸੇ ਤਰ੍ਹਾਂ ਹੀ ਕਰਦਾ, ਜੇ ਪੱਥਰ ਲਵਾਉਣੇ ਆ ਤੇ ਉਹ ਕਹਿ ਦਿੰਦਾ ਜੀ ਮੈਂ ਕਰਾਨਾ। ਇੱਕ ਪਾਸੇ ਕਰੋੜਾਂ ਦੇ ਪ੍ਰੋਜੈਕਟ ਲੈ ਕੇ ਆਉਂਦਾ ਹੈ, ਕਰੋੜਾਂ ਦੇ, ਸੀਐਮ ਸਾਹਿਬ ਨੂੰ ਮਿਲ ਕੇ ਆਉਂਦਾ, ਮੰਤਰੀਆਂ ਨੂੰ ਮਿਲ ਕੇ ਆਉਂਦਾ, ਕਹਿੰਦਾ ਵੀ ਮੈਂ ਪ੍ਰੋਜੈਕਟ ਲਿਆਉਣਾ, ਤੇ ਦੂਜੇ ਪਾਸੇ ਪੱਚ ਲਾਉਣ ਲਈ ਸੜਕ ਦੇ ਉੱਤੇ ਇਹਨੂੰ ਧਰਨਾ ਲਾਣਾ ਪੈਂਦਾ। ਇੱਥੇ ਪੱਚ ਲਾਏ ਸੀਗੇ, ਧਰਨਾ ਲਾਣਾ ਪਿਆ ਇਹਨੂੰ। ਜੇ ਤੇਰੀ ਇੰਨੀ ਚੱਲਦੀ ਐ ਤੇ ਫਿਰ ਤੂੰ ਲਿਆ। ਇੱਕ ਪਾਸੇ ਕਹਿੰਦਾ ਜੀ ਮੈਂ ਆਹ ਵੀ ਕੰਮ ਕਰਾ ਰਿਹਾ, ਮੈਂ ਆਹ ਵੀ ਕਰਾ ਰਿਹਾ, ਤੇ ਦੂਜੇ ਪਾਸੇ ਇੱਕ ਮੀਟਰ ਨਹੀਂ ਲਵਾ ਸਕਦਾ। ਕਹਿੰਦਾ ਜੀ ਮੀਟਰ ਨਹੀਂ ਲਾ ਰਹੇ, ਮੀਟਰ ਕੱਟ ਨਹੀਂ ਰਹੇ। ਇਹ ਕਿਹੜੀ, ਦੇਖੋ ਗੱਲ ਕਰਨ ਲੱਗਿਆ ਥੋੜਾ ਜਿਹਾ ਜੇ ਜਦੋਂ ਝੂਠ ਬੋਲਣਾ ਸਿੱਖ ਲਓ।
ਤੁਸੀਂ ਪੈਸੇ ਹੈ ਐਡਮਿਸ਼ਨ ਤੇ ਟੌਪ ਦੇ ਸਕੂਲਾਂ 'ਚ ਲੈ ਸਕਦੇ, ਪਰ ਅਕਲ ਨਹੀਂ ਉੱਥੋਂ ਲੈ ਸਕਦੇ। ਅਕਲ ਤੇ ਤੁਹਾਨੂੰ ਉਦਾਂ ਹੀ ਆਉਂਦੀ, ਪਰਮਾਤਮਾ ਹੀ ਦਿੰਦਾ ਹੈ। ਬਾਕੀ ਇਹਨਾਂ ਦੇ ਜਿਹੜੇ ਕਾਰਨਾਮੇ ਆ, ਮੈਂ ਤੁਹਾਨੂੰ ਆ ਮੇਰੇ ਕੋਲ ਚਿੱਠੀ ਪਈ ਹੈ, ਤਕਰੀਬਨ ਛੇ ਸੱਤ ਸੌ ਕਰੋੜ ਰੁਪਏ ਦਾ ਘਪਲਾ ਕੀਤਾ ਜਿਹੜਾ ਫੇਬਾ ਨੇ ਕੱਢਿਆ, ਉਹ ਅਸੀਂ ਨਹੀਂ ਕੱਢਿਆ, ਸੇਬੀ ਨੇ, ਜਿਹੜਾ ਸੇਬੀ ਨੇ ਕੱਢਿਆ। ਤਰੇਹਠ ਕਰੋੜ ਰੁਪਈਆ ਨੂੰ ਜੁਰਮਾਨਾ ਕੀਤਾ, ਜਿਹਦੇ ਚ ਪ੍ਰੈਸ ਕਾਨਫਰੰਸ ਕੀਤੀ ਸੀ ਦੋ ਲੀਡਰਾਂ ਨੇ, ਮੈਂ ਵੀ ਦੱਸਿਆ ਸੀ ਤੁਹਾਨੂੰ। ਉਹਦਾ ਜਵਾਬ ਦੇ ਦੇ। ਮੇਰੇ ਤੇ ਤੇ ਲੱਖ ਰੁਪਈਏ ਦਾ ਇਲਜ਼ਾਮ ਲਾਤਾ ਵੀ ਇਹ ਲੱਖ ਰੁਪਈਆ ਉਹਦੇ ਕੋਲ ਫੜ ਲੈਂਦਾ ਹੈ, ਤੇ ਮੈਂ ਤੇ ਉੱਥੇ ਹੁਣ ਗਿਆਰਾਂ ਤਰੀਕ ਨੂੰ ਨੌਂ ਵਜੇ ਉੱਥੇ ਆਪਣਾ ਦੱਸੂਗਾ। ਤੇ ਇਹ ਤੇ ਇੱਕ ਲਫ਼ਜ਼ ਨਹੀਂ ਬੋਲਿਆ। ਸੱਤ ਸੌ ਰੁਪਏ ਦਾ ਸ਼ੇਅਰ ਖਰੀਦਿਆ, ਉਦੋਂ ਬਾਅਦ ਇਹਨਾਂ ਨੇ ਜੋ ਗੜਬੜ ਕੀਤੀ, ਲੋਕਾਂ ਦੇ ਪੰਜਾਹ ਪੰਜਾਹ ਰੁਪਏ ਦੇ ਉਹ ਸ਼ੇਅਰ ਰਹਿ ਗਏ ਸਾਰੇ, ਇੱਕ ਲੱਖ ਕਿੰਨੇ ਹਜ਼ਾਰ ਪਰਿਵਾਰ ਉਜਾੜ ਕੇ ਰੱਖ ਦਿੱਤਾ ਇਸ ਬੰਦੇ ਨੇ। ਔਰ ਇਹਨਾਂ ਨੂੰ ਅੱਗੇ ਬੈਨ ਸਾਰੇ ਪਰਿਵਾਰ ਨੂੰ ਹੋ ਗਿਆ, ਸਾਰਾ ਪਰਿਵਾਰ ਤੇ ਬੈਨ ਲੱਗ ਗਿਆ ਕਿ ਤੁਸੀਂ ਇੱਥੇ ਕਦੇ ਵੀ ਇਹਦੇ ਵਿੱਚ ਕਰ ਨਹੀਂ ਸਕਦੇ। ਔਰ ਇਹਦੀ ਜਿਹੜੀ ਮਿੱਲ ਹੈ, ਇਹਦੀ ਪ੍ਰਾਪਰਟੀ ਵੇਚ ਕੇ ਰਿਕਵਰ ਕਰਨ ਲਈ ਆਰਡਰ ਹੋ ਗਿਆ ਵੀ ਰਿਕਵਰੀ ਕਰਕੇ ਤੇ ਉਹਨਾਂ ਨੂੰ ਦਿੱਤੇ ਜਾਣਗੇ। ਇਸ ਉਹਨੇ ਕਿਹਾ ਆਪਣੇ ਨੇ ਸੇਬੀ ਨੇ, ਔਰ ਇਹਨਾਂ ਨੇ ਹਾਈ ਕੋਰਟ 'ਚ ਹੁਣ ਸਟੇ ਲਿਆ। ਆ ਇੱਕ ਬੰਦਾ ਟੀਨੂ ਵਾਲੀਆ ਮੇਰੇ ਕੋਲ ਵੀ ਆਇਆ, ਇੱਥੇ ਰੋਂਦਾ ਫਿਰਦਾ ਵਿਚਾਰਾ। ਤਿੰਨ ਪਲਾਟ ਸੀਗੇ ਇਹਦੇ, ਇਸ ਬੰਦੇ ਨੇ ਇੱਕ ਪਲਾਟ ਉਹਨੇ ਉਹਦੀ ਚਾਚੀ ਕੋਲੋਂ ਖਰੀਦ ਕੇ, ਤੇਈ ਮਰਲੇ ਦਾ ਸ਼ਾਇਦ ਪਲਾਟ ਹੈ ਉਹ, ਉੱਤੇ ਇੱਕ ਸੌ ਤੇ ਨੌਂ ਕਰੋੜ ਰੁਪਏ ਕਬਜ਼ਾ ਕਰਜ਼ਾ ਲੈ ਲਿਆ। ਔਰ ਉਸ ਤੋਂ ਬਾਅਦ ਜਿਹੜਾ ਉਹਦੇ ਪਲਾਟ ਦੇ ਉੱਤੇ ਕਬਜ਼ਾ ਕਰ ਲਿਆ ਉਹਨੇ, ਉਹ ਜੇਸੀਬੀ ਲਾ ਕੇ ਸਾਰੇ ਉਹਦੇ ਹੱਕ 'ਚ ਫੈਸਲੇ ਫੂਸਲੇ ਹੋ ਰਹੇ ਨੇ, ਇਹ ਪੈਸੇ ਪੂਸੇ ਖਰਚ ਖੁਰਚ ਕੇ ਕਰ ਲੈਂਦਾ। ਔਰ ਉੱਥੇ ਹੁਣ ਉਹਨੇ ਢਾਤਾ, ਜਾ ਕੇ ਉੱਥੇ ਫੋਟੋ ਖਿੱਚ ਕੇ ਆਇਆ ਉਹ ਸਾਰਾ, ਇਹਦੇ ਇਹਨੇ ਲੈਂਟਰ ਲੂੰਟਰ ਦੀ ਤਿਆਰੀ ਸੀ, ਉਹਨੇ ਢਾਹ ਕੇ ਉਹ ਮਾਰਿਆ। ਉਸ ਤੋਂ ਬਾਅਦ ਇੱਕ ਨੀਤੀ ਲੜਕੀ ਹੈ, ਨੀਤੀ ਵਾਲੀਆ ਹੀ ਉਹਦਾ ਨਾਂ ਸ਼ਾਇਦ, ਜਲੰਧਰ ਤੋਂ, ਉਹਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਉਹਦਾ ਕਲੋਨੀ ਕੱਟੀ ਸੀ, ਉਹਦੇ ਤੇ ਕਬਜ਼ਾ ਇਹਦੇ ਰਿਸ਼ਤੇਦਾਰ ਜਿਹੜੇ ਨੇ ਕਰਨ ਦੀ ਵਿਉਂਤਬੰਦੀ ਕੀਤੀ। ਔਰ ਇੱਕ ਸ਼ਰੀਫ ਪੜ੍ਹੀ ਲਿਖੀ ਇੰਨੀ ਵਧੀਆ ਲੇਡੀ, ਉਹਦੇ ਤੇ ਚਾਰ ਪਰਚੇ ਕਰਾਏ। ਇੱਕ ਤੇ ਪਰਚਾ ਡੀਐਸਪੀ ਤੇ ਕਰਾਇਆ ਕਿਉਂਕਿ ਇਹਦੇ ਆਖੇ ਨਹੀਂ ਸੀ ਲੱਗਦਾ, ਇਹਦੀ ਸਰਕਾਰ ਦੇ ਚਾਰ ਪਰਚੇ ਉਸ ਲੇਡੀ ਤੇ ਕਰਾਏ। ਤੇ ਜੇ ਮਨਦੀਪ ਧਰ ਦਿਓ ਗੱਲ ਕਰਦਾ ਵਾਤਾਵਰਨ ਦੀ ਵੀ ਤੂੰ ਸਾਨੂੰ ਬਿਮਾਰੀਆਂ ਸਾਨੂੰ ਫੈਲਾ ਰਿਹਾ, ਉੱਥੇ ਤੇਰੀ ਮਿੱਲ ਜਿਹੜੀ ਹੈ ਲੋਕਾਂ ਨੂੰ ਜਿਉਣਾ ਹਰਾਮ ਕੀਤਾ, ਤੇ ਉਹਦੇ ਤੇ ਤਿੰਨ ਪਰਚੇ, ਤੇ ਇੱਕ ਪਰਚਾ ਜਿਹੜਾ ਉਹ ਇਹ ਕਰਾਉਣ ਲੱਗਾ, ਜ਼ੋਰ ਲਾਇਆ ਇਹਨੇ ਵੀ ਸੜਕ ਦੇ ਉੱਤੇ ਬਲਾਸਟ ਕਰਕੇ ਤੇ ਸੜਕ ਉਡਾ ਰਿਹਾ।
ਤੇ ਉਹਦੀਆਂ ਲੱਤਾਂ ਤੱਕ ਤੋੜੀਆਂ, ਬੰਦਾ ਹਸਪੀਟਲ ਰਿਹਾ, ਮਨਦੀਪ ਧਰ ਦਿਓ। ਇਹ ਤੇ ਇਹਨਾਂ ਦੀਆਂ ਕਰਤੂਤਾਂ ਨੇ। ਅਜੇ ਮੈਂ ਆ ਥੋੜੀਆਂ ਜੀਆਂ ਦੱਸੀਆਂ ਨੇ ਤੇ ਹੋਰ ਪਤਾ ਨਹੀਂ ਇਹਨਾਂ ਦੀਆਂ ਕਿੰਨੀਆਂ ਕੁ ਕਰਤੂਤਾਂ ਨੇ। ਔਰ ਇਸ ਹਲਕੇ ਦੇ ਵਿੱਚ ਫਰੌਤੀਆਂ ਜਿਹੜੀਆਂ ਨੇ, ਕਰੋੜਾਂ ਅਰਬਾਂ ਰੁਪਈਏ ਮੈਨੂੰ ਲੱਗਦਾ ਲੋਕਾਂ ਨੇ ਡਰਦੇ ਮਾਰਿਆਂ ਦੇਤੇ। ਜਿਹਦੀਆਂ ਫਰੌਤੀ ਦੀਆਂ ਕਾਲਾਂ ਆਉਂਦੀਆਂ ਸੀ, ਉਹਦੇ ਪਿਓ ਨੂੰ ਛਡਾਇਆ ਕਿੰਨੇ ਆ? ਕੇਸ ਰਜਿਸਟਰ ਹੋਇਆ ਹੈ, ਸਾਰਾ ਕੁਝ ਹੋਇਆ। ਕਿਹਦੀਆਂ ਆਉਂਦੀਆਂ ਸੀਗੀਆਂ? ਕਿਹੜਾ ਬੰਦਾ ਉਹਦਾ ਜਿਹੜਾ ਇਹਦੀ ਗੱਡੀ 'ਚ ਬਹਿੰਦਾ? ਮੇਰੇ ਨਾਲ ਤੇ ਇਦਾਂ ਦੇ ਬਹਿੰਦੇ ਜੇ ਆ ਜਿਹੜੇ ਬੈਠੇ ਨੇ। ਜੋ ਗਲਤ ਕੰਮ ਕਰਨ ਵਾਲਾ ਬੰਦਾ ਇਹਦੇ। ਫਿਰ ਮੈਂ ਹੋਰ ਕਹਿਣਾ, ਸੁਲਤਾਨਪੁਰ ਨੂੰ ਤੇ ਤੇਰੀ ਬਹੁਤ ਮਿਹਰਬਾਨੀ ਵੀ ਤੂੰ ਲਿਸ਼ਕਾ ਬਹੁਤ ਕੰਮ ਕਰ ਰਿਹਾ, ਤੇਰੀ ਮਿਹਰਬਾਨੀ। ਆਪਣੇ ਬਾਪੂ ਨੂੰ ਕਹਿ ਉੱਥੇ ਕਰ ਲਵੇ ਕਪੂਰਥਲੇ, ਤੇ ਜਾਂ ਫਿਰ ਬਾਪੂ ਦੀ ਚੱਲਦੀ ਨਹੀਂ, ਇਹਦੀ ਜ਼ਿਆਦਾ ਚੱਲਦੀ ਹੈ ਸੁਲਤਾਨਪੁਰ। ਜੇ ਮੈਂ ਕੰਮ ਕਰਾਣਾ, ਕ੍ਰੈਡਿਟ ਲੈਂਦਾ ਏ, ਤੇ ਇਹ ਕਹਿੰਦਾ ਮੈਂ ਹੀ ਕਰਾ ਰਿਹਾ। ਚੱਲ ਤੂੰ ਕਰਾ ਰਿਹਾ ਭਾਈ, ਤੇਰੀ ਜ਼ਿਆਦਾ ਬਾਪੂ ਨਾਲ ਚੱਲਣ ਲੱਗ ਗਈ, ਬਾਪੂ ਨੂੰ ਕਹਿ ਉੱਥੇ ਕਪੂਰਥਲੇ ਵੀ ਕਰਾ ਦੇਵੇ। ਹਸਪਤਾਲਾਂ ਦੇ ਵਿੱਚ ਕਹਿੰਦਾ ਜੀ ਹੁਣ ਮੈਂ ਡਾਕਟਰ ਲਿਆਂਦਾ, ਤੇਰੇ ਪੀਜੀਆਈ ਵਾਲੇ ਡਾਕਟਰ ਤੇ ਫੇਲ ਹੋ ਗਏ, ਹੁਣ ਉਹ ਤੇ ਆਏ ਨਹੀਂ। ਹੁਣ ਕਹਿੰਦਾ ਜੀ ਇੱਥੇ ਮੈਂ ਇੱਕ ਡਾਕਟਰ ਲੈ ਆਇਆ ਤੇ ਆ ਵੀ ਹੋ ਜੂ ਤੇ ਉਹ ਵੀ ਹੋ ਜੂ। ਮੈਨੂੰ ਲੱਗਦਾ ਜੇ ਤੂੰ ਲਿਆਂਦਾ ਤੇ ਛੱਬੀਆਂ ਬਣਾਉਣ ਵਾਲਾ ਲਿਆਂਦਾ ਹੋਊਗਾ, ਕੋਈ ਸਿਫਾਰਿਸ਼ ਕੀਤੀ ਹੋਊ। ਤੂੰ ਆ ਲਿਆਂਦਾ, ਉਹ ਲਿਆਂਦਾ, ਤੇ ਦੂਜੇ ਪਾਸੇ ਤੇਰੇ ਕੋਲ ਵੀਡੀਓ ਜੇ ਕਰਪਸ਼ਨ ਕਰਦਾ, ਉਹ ਬਦਲਿਆ ਨਹੀਂ ਜਾਂਦਾ ਤੇਰੇ ਤੋਂ। ਮਤਲਬ ਦੋਹਰੀ ਦੋਹਰੀਆਂ ਗੱਲਾਂ, ਪਤਾ ਨਹੀਂ ਇਹ ਕਿੱਦਾਂ ਦੀਆਂ ਗੱਲਾਂ ਜਿਹੜੀਆਂ ਕਰੀ ਜਾਂਦਾ। ਇਹਦੇ ਇਹਨੇ ਐਦਾਂ ਦੇ ਅੱਡੇ ਸਥਾਪਿਤ ਕਰ ਦਿੱਤੇ ਨੇ ਕਪੂਰਥਲੇ ਦੇ ਵਿੱਚ। ਮੈਂ ਗਰੰਟੀ ਕਰਦਾ ਸਾਡੀ ਸ਼ਾਇਦ ਜ਼ਿੰਦਗੀ ਤੋਂ ਬਾਅਦ ਵੀ ਲੋਕੀ ਪਛਤਾਣਗੇ ਵੀ ਕਿੱਦਾਂ ਦਾ ਦੁਸ਼ਟ ਬੰਦਾ ਜਿਹੜਾ ਇੱਥੇ ਅਸੀਂ ਲੈਂਦਾ। ਬਾਕੀ ਖਰੀਦ ਕੇ ਪੱਤਰਕਾਰ ਕਈ, ਮੈਂ ਨਾਂ ਨਹੀਂ ਲੈਣਾ, ਬਹੁਤ ਇਦਾਂ ਦੇ ਹੈਗੇ ਨੇ ਜਿਹੜੇ ਇਹ ਪੁੱਛਦੇ ਨੇ, ਉਹਨਾਂ ਨੂੰ ਸਵਾਲ ਇਹ ਨਹੀਂ ਪੁੱਛਦੇ ਤੁਸੀਂ ਕਪੂਰਥਲੇ 'ਚ ਕੀਤਾ ਕੀ ਹੈ। ਪੁੱਛਣਗੇ ਰਾਣਾ ਸਾਹਿਬ ਤੁਹਾਡੀਆਂ ਮੁੱਛਾਂ ਬੜੀਆਂ ਵਧੀਆ ਨੇ, ਇਹ ਕਿੱਦਾਂ ਬੰਨਦੇ ਹੁੰਦੇ ਹੋ ਤੁਸੀਂ? ਤੁਹਾਡੀ ਇਹ ਜੈਕਟ ਬੜੀ ਵਧੀਆ, ਤੁਸੀਂ ਕੱਪੜੇ ਕਿੱਥੋਂ ਸਵਾਉਂਦੇ ਹੋ? ਹੈਂ? ਅੱਛਾ, ਫਿਰ ਰਾਣਾ ਸਾਹਿਬ ਜਿਹੜੇ ਨੂੰ ਕਹਿੰਦੇ ਨੇ ਵੀ ਆਹ ਤੇ ਨਿਆਣਿਆਂ ਨੇ ਆ ਪੰਜ ਕਰੋੜ ਦੀ ਗੱਡੀ ਲੈ ਦਿੱਤੀ ਹੈ, ਹੈਂ, ਔਰ ਮੈਂ ਇਦਾਂ ਕਰਦਾ। ਭਾਈ ਤੁਸੀਂ ਗੱਡੀਆਂ ਲੈ ਸਕਦੇ ਹੋ, ਤੁਸੀਂ ਤੁਹਾਡੀਆਂ ਕੱਪੜਿਆਂ ਦੀਆਂ ਵੀ ਖਬਰਾਂ, ਤੁਹਾਡੀਆਂ ਦਰਜੀਆਂ ਦੀਆਂ ਵੀ ਖਬਰਾਂ ਲੱਗ ਜਾਂਦੀਆਂ ਨੇ। ਤੁਸੀਂ ਇੱਥੇ ਇੱਕ ਘੋੜਾ ਘੋੜਿਆਂ ਦਾ ਫਾਰਮ ਵੀ ਬਣਾਉਣਾ ਸੀ ਇੱਥੇ, ਕਹਿੰਦੇ ਸੀ ਵੀ ਇੱਥੇ ਪਤਾ ਨਹੀਂ ਗੁੱਸੋਵਾਲ ਬਣਾਉਣਾ ਸੀਗਾ, ਹੈਂ, ਤੁਸੀਂ ਉਹ ਕਰ ਸਕਦੇ ਹੋ। ਭਾਈ ਮੇਰੇ ਕੋਲ ਤੇ ਦੋ ਹਜ਼ਾਰ ਛੇ ਮਾਡਲ ਹੈ, ਇੱਕ ਸੌ ਗਿਆਰਾਂ ਨੰਬਰ ਸਾਰੇ ਜਾਣਦੇ ਹੋਣੇ ਨੇ, ਸੋ ਉਹ ਹੀ ਹੈ। ਤੇ ਬਾਕੀ ਮੈਂ ਤੁਹਾਨੂੰ ਵੀ ਸ਼ਾਇਦ ਪੱਤਰਕਾਰ ਵੀਰਾਂ ਨੂੰ ਪਹਿਲਾਂ ਵੀ ਕਹਿ ਚੁੱਕਿਆ ਸੀਗਾ, ਮੇਰੇ ਦੁਸ਼ਮਣ ਵੀ ਹੈਗੇ ਆ, ਇਹਦੇ ਚਮਚੇ ਵੀ ਹੈਗੇ ਨੇ, ਬਹੁਤ ਚਮਚੇ ਨੇ ਜਿਹੜੇ ਦੇਖੋ ਗੁਲਾਮ ਨੇ, ਡਰਦੇ ਨੇ ਭਈ ਮੇਰੇ ਤੇ ਪਰਚਾ ਕਰਾ ਦੇਣਗੇ, ਕਿਉਂਕਿ ਕਰਾ ਦਿੰਦਾ ਪਰਚਾ, ਪਾਵਰਫੁਲ ਬੰਦਾ। ਇਹ ਤੇ ਬੀਜੇਪੀ ਦੇ ਲੀਡਰਾਂ ਨੂੰ ਜਿਹੜਾ ਉਹਨਾਂ ਨੂੰ ਆਪਣੇ ਵੱਸ 'ਚ ਕਰ ਲੈਂਦਾ ਪੈਸੇ ਦੇ ਨਾਲ, ਤੇ ਬਾਕੀ ਤਾਂ ਕੋਈ ਹੈ ਨਹੀਂ, ਪਾਵਰਫੁਲ ਬੰਦਾ। ਸੋ ਇਹ ਹਰ ਇੱਕ ਨੂੰ ਖਰੀਦਣ ਦੀ ਕੋਸ਼ਿਸ਼ ਕਰਦਾ, ਪਰ ਸੱਜਣ ਸਿੰਘ Cheema ਨਾ ਤੇ ਕਦੇ ਝੁਕੂਗਾ, ਨਾ ਡਰੂਗਾ, ਨਾ ਖਰੀਦੂ ਖਰੀਦਿਆ ਜਾਊਗਾ। ਜੋ ਮਰਜ਼ੀ ਕਰ ਲੈ ਤੂੰ, ਤੇਰੇ ਨਾਲ ਟੱਕਰ ਲੈਂਦਾ ਰਹੂੰਗਾ, ਤੇਰੀਆਂ ਗਲਤ ਕਾਰਨਾਮਿਆਂ ਨੂੰ ਉਜਾਗਰ ਕਰੂੰਗਾ। ਤੂੰ ਮੈਨੂੰ ਛੇੜ ਲਿਆ ਹੁਣ, ਤੇ ਹੁਣ ਅੱਗੋਂ ਬਸ ਤੂੰ ਜੋ ਮਰਜ਼ੀ ਕਰਨਾ ਕਰ ਲਵੀਂ, ਖੜਾ ਵਾਂ ਇੱਥੇ ਮੈਂ। ਸੋ ਇਸ ਕਰਕੇ ਵਰਕਰ ਜਿਹੜੇ ਨੇ ਆ ਹੁਣ ਕਹਿ ਰਹੇ ਸੀ ਵੀ ਇੱਥੇ ਮੇਰੀ ਪੋਸਟ ਦੇ ਉੱਤੇ ਕਮੈਂਟ ਨਹੀਂ ਕਰਦੇ। ਇਹ ਦੂਜੇ ਦਿਨ ਹੀ ਕਿਤੇ ਫੋਨ ਕਰ ਦਿੰਦਾ ਜਾਂ ਬੰਦਾ ਭੇਜ ਦਿੰਦਾ ਵੀ ਦੇਖੋ ਕਿੰਨੇ ਮੇਰੇ ਹੱਕ 'ਚ ਕਮੈਂਟ ਕੀਤਾ, ਕਿੰਨੇ ਖਿਲਾਫ ਕੀਤਾ। ਕਮੈਂਟ ਕਰਨ ਤੋਂ ਡਰਦੇ ਆ ਯਾਰ ਬੰਦੇ, ਇੰਨੀ ਦਹਿਸ਼ਤ। ਕੀ ਸੁਲਤਾਨਪੁਰੀਓ, ਕਪੂਰਥਲੇ ਵਾਲਿਓ, ਇਦਾਂ ਹੀ ਡਰਦੇ ਰਹੋਗੇ ਤੁਸੀਂ? ਗੁਲਾਮ ਬਣ ਕੇ ਹੀ ਰਹੋਗੇ? ਤੇ ਮੈਂ ਭਾਈ ਸਾਹਿਬ ਕਿਸੇ ਦੀ ਜਿਹੜੀ ਹੈ ਕੰਮ, ਉਹਦੇ ਕੰਮਾਂ ਤੋਂ ਉਹਦੀ ਕਰਤੂਤ ਦਾ ਪਤਾ ਲੱਗ ਜਾਂਦਾ ਹੈ। ਮੈਂ ਨਿਮਾਣਾ ਜਿਹਾ ਬੰਦਾ ਵਾਂ, ਮੇਰੇ ਪਿੰਡ ਜਾ ਕੇ ਦੇਖ ਲਓ ਤੇ ਹਲਕੇ 'ਚ ਜੋ ਮੈਂ ਕੰਮ ਕਰਾ ਰਿਹਾ, ਮੈਂ ਕਦੇ ਹਾਈਲਾਈਟ ਨਹੀਂ ਕਰਦਾ। ਘੱਟ ਤੋਂ ਘੱਟ ਸੱਠ ਛੱਪੜ ਜਿਹੜੇ ਨੇ ਉਹ ਪੱਕੇ ਕਰ ਰਹੇ ਆ, ਚਾਲੀ ਪੰਜਾਹ ਸਟੇਡੀਅਮ ਬਣਾਵਾਂਗੇ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਬੱਚਿਆਂ ਨੂੰ ਖੇਡਾਂ ਦੇ ਮੈਦਾਨਾਂ ਦੇ ਵਿੱਚ ਲਿਆਵਾਂਗੇ, ਸਾਫ਼ ਸੁਥਰਾ ਬਣਾਉਣਾ। ਮੈਂ ਕੇਲੇ ਵੰਡ ਕੇ ਫੋਟੋ ਲਵਾਉਣ ਵਾਲਾ ਨਹੀਂ ਪ੍ਰੈਸ ਦੇ ਵਿੱਚ, ਮੈਂ ਕੰਮ ਕਰੀ ਜਾਂਦਾ, ਕਿਸੇ ਦੀ ਮਰਜ਼ੀ ਲਾ ਦੇਵੇ ਜਾਂ ਕੋਈ ਹਾਈਲਾਈਟ ਕਰਨ ਦੀ ਮੈਨੂੰ ਕਾਹਦਾ ਜ਼ਿਆਦਾ ਜ਼ਰੂਰਤ ਨਹੀਂ ਹੈ। ਤੇ ਇਹਨੇ ਕਪੂਰਥਲੇ 'ਚ ਮੈਨੂੰ ਇੱਕ ਹੀ ਸਿਰਫ ਕੰਮ ਗਿਣਾ ਦੇ, ਇਹਦੇ ਪਰਿਵਾਰ ਨੇ ਇੱਕ ਕੰਮ ਚੱਜ ਦਾ ਕੀਤਾ ਹੋਵੇ। ਤੇ ਜਿਹੜਾ ਜਿਹੜੇ ਬੰਦੇ ਤੇ ਇਹਨੇ ਚਾਰ ਪਰਚੇ ਕੀਤੇ ਨੇ, ਉਹਨੂੰ ਕੁੱਟਿਆ ਆਪਣੇ ਗੁੰਡਿਆਂ ਕੋਲੋਂ, ਮਨ ਮਨਦੀਪ ਧਰ ਦਿਓ, ਹਾਂ, ਉਹਦੇ ਪਿੰਡ ਜਾ ਕੇ ਕਿਤੇ ਦੇਖਿਆ ਜੇ ਕਿੱਦਾਂ ਦੇ ਉਹਨੇ ਕੰਮ ਕੀਤੇ ਆ। ਵਾਤਾਵਰਨ ਦੀ ਗੱਲ ਕਰਦਾ, ਪਾਣੀਆਂ ਦੀ ਗੱਲ ਕਰਦਾ, ਉਹ ਇਹਨੂੰ ਰਾਸ ਹੀ ਨਹੀਂ ਆਉਂਦੇ। ਇੱਥੇ ਸੀਵਰੇਜ ਦਾ ਕੰਮ ਜਿੰਨਾ ਵੀ ਹੈ ਸਾਰੇ ਸਾਡੇ ਮੰਤਰੀ ਸਾਹਿਬ ਨੇ ਤਿੰਨ ਗੇੜੇ ਮਾਰੇ ਆ, ਹੁਣ ਵੀ ਇਲੈਕਸ਼ਨ 'ਚ ਬਿਜੀ, ਹੁਣ ਫੇਰ ਆਉਣਗੇ। ਸੰਤ ਸੀਚੇਵਾਲ ਜੀ ਪਿੱਛੇ ਪਏ ਆ ਸਾਰੇ ਕੰਮ, ਉਹ ਅਸੀਂ ਮੀਟਿੰਗਾਂ ਕਰਦੇ ਆ, ਕੰਮ ਕਰਾਉਂਦੇ ਆ, ਤੇ ਕਹਿੰਦਾ ਜੀ ਕੰਮ ਤੇ ਸਿਰਫ ਮੈਂ ਹੀ ਕਰਦਾ ਜੀ, ਸੀਐਮ ਸਾਹਿਬ ਨੂੰ ਮਿਲਦਾ ਤੇ ਕੰਮ ਕਰਾ ਲੈਂਦਾ। ਹੁਣ ਮੈਨੂੰ ਨਹੀਂ ਪਤਾ ਸੀਐਮ ਸੀਐਮ ਸਾਹਿਬ ਇਹਦਾ ਕਿ ਸਾਡਾ ਹੈ। ਸੋ ਇਹੋ ਜਿਹਾ ਝੂਠ ਬੋਲ ਕੇ ਆਪਣੀ ਜਿਹੜੀ ਸਿਆਸਤ ਕਰਦਾ, ਤੇ ਮੈਂ ਇਹਨੂੰ ਇੰਨਾ ਹੀ ਕਹਿਣਾ ਚਾਹੂੰ ਚਾਹੂੰਗਾ ਵੀ ਰੱਬ ਤੋਂ ਵੀ ਡਰ, ਪੈਸਾ ਹਰ ਇੱਕ ਚੀਜ਼ ਨਹੀਂ ਹੁੰਦੀ, ਪੈਸਾ ਕੁਛ ਨਹੀਂ ਹੈ, ਪੈਸਾ ਕੁਛ ਨਹੀਂ, ਇੱਜ਼ਤ ਕਮਾ ਲਿਆ। ਕਦੇ ਗੂਗਲ ਕਰਕੇ ਇਹਨੂੰ ਪੜ੍ਹ ਲਿਆ ਜੇ ਤੇ ਗੂਗਲ ਕਰਕੇ ਸਾਨੂੰ ਪੜ੍ਹ ਲਿਆ ਜੇ, ਉੱਥੋਂ ਪਤਾ ਲੱਗ ਜਾਂਦਾ ਬੰਦਿਆਂ ਦੇ ਕਰੈਕਟਰ ਦਾ ਤੇ ਬੰਦਿਆਂ ਦੇ ਜਿਹੜਾ ਉਹ ਕੰਮਾਂ ਦਾ। ਸੋ ਇਹਨੇ ਇੰਨਾ ਕੁ ਇਲਜ਼ਾਮ ਲਾਇਆ, ਹੁਣ ਮੈਂ ਅਗਲੇ ਇਲਜ਼ਾਮ ਦੀ ਜਿਹੜੀ ਹੈ ਉਡੀਕ ਕਰੂੰਗਾ। ਹੁਣ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਸਵਾਲ ਪੁੱਛਣਾ ਤੇ ਪੁੱਛ ਲੇ। ਤੇ ਗਿਆਰਾਂ ਤਰੀਕ ਨੂੰ ਸਵੇਰੇ ਨੌਂ ਵਜੇ ਸਾਰੇ ਜਣੇ ਤੇ ਪੱਤਰਕਾਰ ਵੀਰ ਪਹੁੰਚ ਲਿਓ। ਮੈਂ ਉਡੀਕ ਕਰੂੰਗਾ ਸਾਰਿਆਂ ਦੇ ਸਾਹਮਣੇ, ਗੁਰੂ ਸਾਹਿਬ ਦੇ ਸਾਹਮਣੇ ਅਰਦਾਸ ਕਰਕੇ ਅਸੀਂ, ਕਿਉਂਕਿ ਬਾਕੀ ਤੇ ਇਹਨੂੰ ਪਤਾ ਹੀ ਹੈ ਵੀ ਇਹ ਕਿਸੇ ਕੋਲ ਵੀ ਘੁਆ ਦਊਗਾ। ਇੱਥੇ ਜਾ ਬੰਦਾ ਜਿੱਦਾਂ ਨੇ ਵਿਚਾਰੇ ਦਲਜੀਤ ਦੀ ਹਾਕੀ ਪਲੇਅਰ, ਕਿੱਡਾ ਟੌਪ ਦਾ ਪਲੇਅਰ, ਉਹਦੀ ਜ਼ਿੰਦਗੀ ਬਰਬਾਦ ਕੀਤੀ ਹੈ। ਇੱਥੇ ਕੋਈ ਲਿਆ ਕੇ ਮੇਰੇ ਤੇ ਕੋਈ ਇਲਜ਼ਾਮ ਲਾ ਦੂਗਾ, ਉਹਦੀ ਮੈਂ ਪਰਵਾਹ ਨਹੀਂ ਕਰਦਾ, ਤੇ ਲਾਈ ਜਾਵੇ। ਉਹਦੀ ਕਚਹਿਰੀ ਦੇ ਵਿੱਚ ਆਪਾਂ ਖੜੇ ਹੋਵਾਂਗੇ। ਤੇ ਆ ਜੀ ਜੇ ਹੁਣ ਤੇਰੇ 'ਚ ਹਿੰਮਤ ਹੈਗੀ ਤੇ ਤੇਰੇ 'ਚ ਅਣਖ ਹੈਗੀ। ਟਾਈਮ ਚੇਂਜ ਕਰ ਲੂੰਗਾ, ਉਹਦੇ ਮੁਤਾਬਕ ਆਉਂਗਾ। ਆ ਪ੍ਰੈਸ ਉਹਨੂੰ ਭੇਜ ਦਿਆ ਜੇ, ਉਹਨੂੰ ਕਹਿ ਜੇ ਤੇਰੇ ਟਾਈਮ ਦੇ ਮੁਤਾਬਕ ਆਉਂਗਾ ਮੈਂ। ਬਹੁਤ ਬਹੁਤ ਧੰਨਵਾਦ ਜੀ।